ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰਹੋ। ਹਾਂਜੀ, ਅੱਜ ਆਪਾਂ ਦੱਸਣ ਲੱਗੇ ਹਾਂ, ਦੇਖੋ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਆ, ਚਾਹੇ ਉਹ ਪੈਸਿਆਂ ਬੰਨੀ ਹੋਵੇ, ਚਾਹੇ ਉਹ ਕਾਰੋਬਾਰ ਬੰਨੀ ਹੋਵੇ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਹੋਵੇ, ਚਾਹੇ ਬੱਚਿਆਂ ਦੀ ਸਟੱਡੀ ਨੂੰ ਲੈ ਕੇ ਹੋਵੇ, ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹਰ ਇੱਕ ਇਨਸਾਨ ਨੂੰ ਹਰ ਟਾਈਮ ਰਹਿੰਦੀ ਆ। ਚਿੰਤਾ ਬਣੀ ਰਹਿੰਦੀ ਆ ਵੀ ਇਹਦਾ ਕੀ ਬਣੂ, ਕੀ ਹੱਲ ਹੋਊਗਾ, ਹੈ ਕਿ ਨਹੀਂ? ਹਰ ਇੱਕ ਦੀ ਜਿਹੜੀ ਜ਼ਿੰਦਗੀ ਆ ਟੈਨਸ਼ਨ ਭਰੀ ਆ, ਹਰ ਇੱਕ ਨੂੰ ਪਰੇਸ਼ਾਨੀ ਤੇ ਇੱਕ ਤੋਂ ਇੱਕ ਪਰੇਸ਼ਾਨੀ ਆ ਰਹੀ ਆ। ਦੇਖੋ, ਕਈ ਵਾਰੀ ਸਾਨੂੰ ਕੋਈ ਗੁਆਂਢੀ ਪਰੇਸ਼ਾਨ ਕਰਦਾ, ਕੋਈ ਸਾਨੂੰ ਰਿਸ਼ਤੇਦਾਰ ਕਰਦਾ, ਇਹ ਵੀ ਕਈ ਗੱਲਾਂ ਹੁੰਦੀਆਂ ਨੇ, ਹੈਂ। ਕਈ ਵਾਰੀ ਸਾਡੀ ਫਸਲ ਘੱਟ ਹੋਈ ਆ, ਸਾਡਾ ਕਾਰੋਬਾਰ ਬੰਦ ਹੋ ਗਿਆ, ਸਾਡੀ ਦੁਕਾਨ ਨਹੀਂ ਚੱਲ ਰਹੀ, ਜਾਣੀ ਜਾਂ ਕਿਸੇ ਤੋਂ ਪੈਸੇ ਲੈਣੇ ਨੇ ਸਾਨੂੰ ਉਹ ਨਹੀਂ ਮਿਲ ਰਹੇ, ਜਾਂ ਸਾਨੂੰ ਨੌਕਰੀ ਨਹੀਂ ਮਿਲ ਰਹੀ, ਜੇ ਸਾਨੂੰ ਨੌਕਰੀ ਮਿਲੀ ਆ ਤਾਂ ਤਨਖਾਹ ਨਹੀਂ ਮਿਲ ਰਹੀ। ਕਈ ਇਹੋ ਜਿਹੀਆਂ ਪਰੇਸ਼ਾਨੀਆਂ ਨੇ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ। ਕਈ ਲੋਕੀ ਦੇਖੋ ਵਿਚਾਰੇ ਜਿਹੜੇ ਦਿਹਾੜੀ ਜੋਤਾ ਵੀ ਕਰਦੇ ਨੇ, ਉਹ ਵੀ ਸਵੇਰੇ ਹੀ ਜਾਂਦੇ ਨੇ ਕੰਮ ਦੀ ਭਾਲ ਦੇ ਵਿੱਚ, ਤੇ ਉਹਨਾਂ ਦੇ ਵੀ ਵਿਚਾਰਿਆਂ ਦੇ ਕੋਈ ਕੰਮ ਨਹੀਂ ਮਿਲਦਾ, ਖਾਲੀ ਹੱਥ ਪਰਤਦੇ ਨੇ। ਕਈ ਰਿਕਸ਼ਾ ਚਲਾਉਂਦੇ ਨੇ, ਆਟੋ ਚਲਾਉਂਦੇ ਨੇ, ਸਾਰੀ ਦਿਹਾੜੀ ਖੜ੍ਹੇ ਰਹਿੰਦੇ ਨੇ, ਉਹਨਾਂ ਦੇ ਆਟੋ ਰਿਕਸ਼ੇ ਦੇ ਵਿੱਚ ਕੋਈ ਬਹਿੰਦਾ ਹੀ ਨਹੀਂ ਗਾ। ਦੂਜਾ ਕੋਲ ਖੜ੍ਹੇ ਨੂੰ ਲੈ ਜਾਣਗੇ, ਉਹ ਉੱਥੇ ਹੀ ਖੜ੍ਹਾ ਰਹੂਗਾ। ਇਹ ਹੁੰਦੀ ਆ ਸਾਰੀ ਮਹਾਦਸ਼ਾ ਸ਼ਨੀ ਦੀ। ਸ਼ਨੀ ਬਣਦੇ ਬਣਦੇ ਕੰਮ ਦੇ ਵਿੱਚ ਲੱਤ ਲਾ, ਇੰਨਾ ਭੈੜਾ ਵੀ ਹੈ ਨਹੀਂ, ਪਰ ਕਿਉਂ ਅਸੀਂ ਉਹਨੂੰ ਖੁਸ਼ ਨਹੀਂ ਕਰਦੇ। ਗੱਲ ਕੀ ਹੈ, ਛੋਟੇ ਛੋਟੇ ਕੰਮ ਨੇ, ਉਹ ਕਰੋ ਤੇ ਜਿਹੜਾ ਸ਼ਨੀ ਦੇਵ ਆ ਉਹ ਤੁਹਾਡੇ ਤੇ ਖੁਸ਼ ਰਹੂਗਾ। ਦੇਖੋ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਵੀਡੀਓ ਦੇ ਵਿੱਚ, ਨਾ ਤਾਂ ਮੈਂ ਪੈਸਾ ਲੈਂਦੀ ਹਾਂ ਤੁਹਾਡੇ ਕੋਲੋਂ, ਨਾ ਹੀ ਮੈਂ ਤੁਹਾਡਾ ਪੈਸਾ ਖਰਚਾਉਂਦੀ ਹਾਂ। ਕੋਈ ਮਹਿੰਗਾ ਉਪਾਅ ਨਹੀਂ ਮੈਂ ਦੱਸਦੀ ਹੈਗੀ, ਸਸਤੇ ਤੋਂ ਸਸਤਾ, ਜਿੱਥੇ ਤੱਕ ਮੈਂ ਇਹ ਕਹਿੰਦੀ ਹਾਂ ਵੀ ਘਰੇਲੂ ਚੀਜ਼ਾਂ ਮੈਂ ਦੱਸਦੀ ਹਾਂ, ਸਭ ਤੋਂ ਜਿਹੜੇ ਰਸੋਈ ਦੇ ਵਿੱਚ ਪਈਆਂ ਨੇ। ਕਈ ਵਾਰੀ ਚਲੋ ਕੋਈ ਚੀਜ਼ ਨਹੀਂ ਵੀ ਹੁੰਦੀ, ਉਹ ਇਕੱਠੀ ਆਪਾਂ 100 ਗ੍ਰਾਮ, ਆਪਾਂ ਜਿਵੇਂ ਕਾਲੇ ਤਿਲ ਦੀ ਜ਼ਰੂਰਤ ਪੈਂਦੀ ਆ, ਇਕੱਠੇ 100 ਗ੍ਰਾਮ ਲਿਆ ਕੇ ਰੱਖ, ਕਿੰਨਾ ਹੀ ਚਿਰ ਨਹੀਂ ਮੁੱਕਦੇ ਹੈਗੇ। ਇੱਕ ਡੱਬੇ 'ਚ ਪਾ ਕੇ ਰੱਖ ਦਿਓ ਕਿਸੇ, ਜਾਂ ਸੁੱਕੀ ਬੋਤਲ ਦੇ ਵਿੱਚ ਢੱਕਣ ਲਾ ਕੇ ਰੱਖ ਦਿਓ ਕਿ ਉਹਨੂੰ ਹਵਾ ਨਾ ਲੱਗੇ, ਕਿੰਨੇ ਹੀ ਚਿਰ ਨਹੀਂ ਖਰਾਬ ਹੁੰਦੇ। ਆਪਾਂ ਨੂੰ ਚਾਹੀਦਾ ਕਿੰਨਾ ਕੁ, ਇੱਕ ਚੁਟਕੀ ਭਰ। ਹੁਣ ਤੁਸੀਂ ਕਰਨਾ ਕੀ ਆ, ਇਹ ਜਿਹੜਾ ਉਪਾਅ ਧਿਆਨ ਨਾਲ ਸੁਣੋ, ਸ਼ਨੀਵਾਰ ਨੂੰ ਕਰਨਾ। ਮੈਂ ਫੇਰ ਤੁਹਾਨੂੰ ਦੱਸਦੀ ਹਾਂ, ਕੋਈ ਵੀ ਸ਼ਨੀਵਾਰ ਹੋਵੇ, ਸ਼ਨੀਵਾਰ ਤੋਂ ਇਹ ਉਪਾਅ ਸ਼ੁਰੂ ਕਰਨਾ। ਹੁਣ ਤੁਸੀਂ ਕੀ ਕਰਨਾ, ਇੱਕ ਗਲਾਸ ਲੈ ਲੈਣਾ, ਉਹਦੇ ਵਿੱਚ ਪਾਣੀ ਪਾਉਣਾ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਪਾਉਣਾ। ਇਹ ਦੋ ਚੀਜ਼ਾਂ ਦੇ ਵਿੱਚ ਹੁਣ ਤੀਜੀ ਚੀਜ਼ ਆ ਕਾਲੇ ਤਿਲ, ਉਹ ਪਾ ਲੈਣੇ ਨੇ। ਪਾ ਕੇ ਹੁਣ ਤੁਸੀਂ ਇਹਨੂੰ ਸਵੇਰੇ ਆਪਦਾ ਕਿਸੇ ਵੀ ਪੇੜ ਦੇ ਵਿੱਚ ਪਾਏ ਆਉਣਾ।
ਪਹਿਲਾਂ ਇਹਨੂੰ, ਸੌਰੀ, ਪਹਿਲਾਂ ਇਹਨੂੰ ਹੱਥ 'ਚ ਫੜ ਕੇ ਇਹ ਬੋਲਣਾ ਵੀ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਉਹ ਜਲ ਦੇ ਵਿੱਚ ਆਇਆ, ਆਪ ਸਮਝ ਲਓ ਆਪਣੇ ਕੋਲ ਗਲਾਸ ਫੜਿਆ ਹੋਇਆ, ਗਲਾਸ ਬੰਨੀਆਂ ਦੇਖੀ ਜਾਣ ਤੇ ਨਾਲੇ ਐਂ ਬੋਲੀ ਜਾਣਾ ਵੀ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਮੇਰੀਆਂ ਸਾਰੀਆਂ ਖਤਮ ਹੋ ਗਈਆਂ, ਜਿੰਨੀਆਂ ਵੀ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਨੇ ਖਤਮ ਹੋ ਗਈਆਂ। ਇਹ ਘੱਟੋ ਘੱਟ 21 ਵਾਰ ਇਸ ਚੀਜ਼ ਨੂੰ ਬੋਲਣਾ, ਜਿੰਨੀਆਂ ਵੀ ਮੇਰੀਆਂ ਪਰੇਸ਼ਾਨੀਆਂ ਨੇ ਸਾਰੀਆਂ ਖਤਮ ਹੋ ਗਈਆਂ, ਖਤਮ ਹੋ ਜਾਣਗੀਆਂ। ਪਹਿਲਾਂ ਇਹ ਕਹੀ ਜਾਣਾ ਹੋ ਜਾਣਗੀਆਂ, ਜਦੋਂ ਲਾਸਟ ਤੇ ਵਾਰ ਕਹਿਣਾ 21ਵੇਂ ਵਾਰ, ਫਿਰ ਇਹ ਕਹਿਣਾ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਗਈਆਂ ਨੇ। ਬਸ ਉਹ ਜਿਹੜਾ ਜਲ ਆ ਕਿਸੇ ਵੀ ਦਰਖਤ ਦੇ ਵਿੱਚ ਘਰ ਤੋਂ ਬਾਹਰ ਪਾ ਕੇ ਆਉਣਾ ਵਾ, ਚਾਹੇ ਪਿੱਪਲ ਦਾ ਪੇੜ ਮਿਲ ਜਾਵੇ ਤਾਂ ਉਦੋਂ ਵਧੀਆ, ਜੇ ਨਾ ਮਿਲੇ ਪਿੱਪਲ ਦਾ, ਕਈ ਵਾਰੀ ਪੇੜ ਨੇੜੇ ਤੇੜੇ ਨਹੀਂ ਹੁੰਦਾ, ਕੋਈ ਵੀ ਮਿਲੇ, ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਇਹ ਕੰਮ। ਇਹ ਨਹੀਂ ਵੀ ਜਿਹਨੇ ਕੀਤਾ ਉਹੀ ਕਰੂਗਾ। ਤੁਸੀਂ ਕਰ ਲਿਆ, ਆਪਦੇ ਹਸਬੈਂਡ ਨੂੰ ਕਿਸੇ ਡੋਲੂ 'ਚ ਪਾ ਕੇ ਦੇ ਦਿਓ ਢੱਕਣ ਲਾ ਕੇ, ਤੇ ਜਿਹੜੇ ਬੰਦੇ ਹੁੰਦੇ ਨੇ, ਜੈਂਟਸ ਹੁੰਦੇ, ਕਿਤੇ ਵੀ ਬਾਹਰ ਅੰਦਰ ਦੂਰ ਨੇੜੇ ਪਾ ਸਕਦੇ ਨੇ। ਕਈ ਵਾਰੀ ਸ਼ਹਿਰੀਆਂ ਨੂੰ ਦਿੱਕਤ ਪੈਂਦੀ ਹੈ, ਕੋਈ ਨੇੜੇ ਤੇੜੇ ਦਰਖਤ ਨਹੀਂ ਹੁੰਦਾ, ਪਿੰਡਾਂ ਵਾਲਿਆਂ ਨੂੰ ਵੀ ਖਾਸ ਤੌਰ 'ਤੇ ਪੈਂਦੀ। ਅੱਜ ਕੱਲ੍ਹ ਤਾਂ ਪਿੰਡ ਦੇ ਵਿੱਚ ਵੀ ਦਰਖਤ ਦੀ ਕਟਾਈ ਹੋ ਗਈ ਆ, ਤੁਹਾਨੂੰ ਪਤਾ, ਦੂਰ ਨੇੜੇ ਦਰਖਤ ਮਿਲਦੇ ਨੇ, ਘਰ ਤੋਂ ਬਾਹਰ ਹੀ ਮਿਲਦਾ, ਕਿਸੇ ਦੇ ਘਰ ਦੇ ਵਿੱਚ ਹੀ ਪੌਦਾ ਲਾਇਆ ਹੁੰਦਾ ਦਰਖਤ। ਸੌਖਾ ਜਿਹਾ ਤੇ ਸਰਲ ਜਿਹਾ ਉਪਾ ਦੇਖੋ, ਨਾ ਕੋਈ ਪੈਸਾ ਨਾ ਕੋਈ ਧੇਲਾ, ਹੈ ਕਿ ਨਹੀਂ? ਸਿਰਫ 5 ਮਿੰਟਾਂ ਦੀ ਖੇਡ ਆ। ਹਾਂ ਜੀ, ਇੱਕ ਗੱਲ ਜ਼ਰੂਰ ਆ, ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ, ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਲਾ ਦਿਆ ਕਰੋ। ਇੰਨਾ ਹੀ ਕੰਮ ਕਰਨਾ, ਦੇਖੋ ਕਰਦੇ ਰਹੋ, ਪਤਾ ਨਹੀਂ ਕਿਹੜੇ ਉਪਾਅ ਨੇ ਕਿਹੜੇ ਇਨਸਾਨ ਉੱਤੇ ਕੰਮ ਕਰ ਦੇਣਾ। ਜਿਵੇਂ ਦਵਾਈ ਹੁੰਦੀ ਆ, ਚੂਰਨ, ਕਿਸੇ ਨੂੰ ਉਸੇ ਚੂਰਨ ਨਾਲ ਆਰਾਮ ਆ ਜਾਂਦਾ, ਕਿਸੇ ਨੂੰ ਨਹੀਂ ਆਉਂਦਾ, ਫਿਰ ਉਹੀ ਵੈਦ ਇੱਕ ਹੋਰ ਚੂਰਨ ਪਿਆ ਹੁੰਦਾ, ਉਹ ਦਿੰਦਾ, ਫਿਰ ਦੂਜਾ ਦਿੰਦਾ ਹੈ। ਡਾਕਟਰ ਕੋਲ ਵੀ ਇਹੀ ਕੰਮ ਆ, ਪਤਾ ਨਹੀਂ ਕਿਹੜੀ ਚੀਜ਼ ਨਾਲ ਤੁਹਾਨੂੰ ਕਿਹੜੀ ਚੀਜ਼ ਨੇ ਫਾਇਦਾ ਕਰ ਦੇਣਾ। ਇਹ ਕਰਨਾ ਕੀ ਆ, ਹਰ ਇੱਕ ਸ਼ਨੀਵਾਰ ਕਰਨਾ, ਜਿਵੇਂ ਜਿਵੇਂ ਕਰਦੇ ਜਾਵੋਗੇ ਤਿਵੇਂ ਤਿਵੇਂ ਫਰਕ ਪੈਂਦਾ ਜਾਊਗਾ। ਦੇਖੋ, ਇੱਕ ਦਿਨ ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ, ਕੰਡਾ ਨਹੀਂ ਹੈਗਾ ਵੀ ਜਿਹੜਾ ਮੈਂ ਤੁਹਾਡਾ ਖਿੱਚ ਕੇ ਕੱਢਦਾ, ਹੈ ਕਿ ਨਹੀਂ? ਜਿਵੇਂ ਕਹਿੰਦੇ ਹੁੰਦੇ ਨੇ ਵੀ ਦੁੱਖ ਆਉਂਦਾ ਘੋੜੇ ਦੀ ਚਾਲ ਆ, ਜਾਂਦਾ ਜੂੰ ਦੀ ਚਾਲ ਆ। ਆਉਂਦਾ ਘੋੜੇ ਦੀ ਦੌੜ ਆ, ਜਾਂਦਾ ਜੂੰ ਦੀ ਚਾਲ ਆ। ਇਹ ਪਹਿਲਾਂ ਦੀ ਬੁੜੀਆਂ ਦੀ ਕਹਾਵਤ ਆ, ਜਦੋਂ ਕਿਸੇ ਦਾ ਕੁਛ ਦੁੱਖਦਾ ਹੁੰਦਾ ਸੀ ਇਹੀ ਗੱਲ ਕਹਿੰਦੀਆਂ ਹੁੰਦੀਆਂ ਸੀ। ਹੈ ਵੀ ਗੱਲ ਸੱਚੀ, ਜਿਹੜਾ ਸਾਡੇ ਤੇ ਗ੍ਰਹਿ ਦੋਸ਼ ਆਉਂਦਾ ਤਾਂ ਮਿੰਟਾਂ ਵਿੱਚ ਦੀ ਹੈ, ਜਾਣ ਨੂੰ ਬੜਾ ਟਾਈਮ ਲਾਉਂਦਾ ਵਾ। ਇੰਨਾ ਕਹਿ ਜਾਣੀ ਸ਼ਾਂਤੀ ਮਿਲਣੀ ਸ਼ੁਰੂ ਹੋ ਜੂ। ਤੁਸੀਂ 5-7 ਸ਼ਨੀਵਾਰ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਟਿਕਾਅ ਮਿਲਣਾ ਸ਼ੁਰੂ ਹੋ ਜਾਣਾ, ਤੁਹਾਨੂੰ ਐਟੋਮੈਟਿਕ ਪਤਾ ਲੱਗ ਜਾਣਾ। ਫਿਰ ਡੇਲੀ ਆਪਦੇ ਕਰਦੇ ਰਹੋ, ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਹੈ ਕਿ ਨਹੀਂ? ਅੱਛਾ ਜੀ, ਦਵੋ ਇਜਾਜ਼ਤ।